ਲਓ ਜੀ, ਦਿਨ ਚੜ੍ਹ ਗਿਆ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਅੱਜ ਕੀ ਹਾਲ ਚਾਲ ਤੁਹਾਡਾ ਤੇ ਸਾਡਾ? ਅਸੀਂ ਵਧੀਆ ਹਾਂ।
ਹਾਂ ਹਾਂ, ਵਧੀਆ ਨਾ।
ਤੇ ਬਾਕੀ ਚੱਲੇ ਹੁਣ ਮੋਟਰ ਤੇ ਖੁਰਪਾ ਫੜਾਉਣ,
ਹਾਂ ਜੀ, ਹੁਣ ਖੁਰਪਾ ਫੜਾਉਣ ਚੱਲੇ ਆ,
ਕਿਉਂਕਿ ਗਡਾਈ ਵਾਸਤੇ ਲੱਗੇ ਹੋਏ ਆ।
ਹਾਂ, ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਕੀ ਕੁਝ ਹੁੰਦਾ, ਤੇ ਵੀਡੀਓ ਨਾਲ ਬਣੇ ਰਹੋ।
ਤੇ ਮੁੰਡੇ ਦੇ ਹਾਲੇ ਵੀ ਨੀਂਦ ਖੁੱਲੀ ਹੈਗੀ, ਦੇਖੋ ਅੱਖਾਂ ਬੰਦ ਕਰਕੇ ਸੁੱਤਾ ਪਿਆ,
ਧੁੱਪ ਪੈ ਰਹੀ ਆ ਅੱਖਾਂ 'ਚ।
ਧੁੱਪ ਪੈ ਰਹੀ ਅੱਖਾਂ 'ਚ। ਚਲੋ ਬਾਕੀ ਚੱਲਦੇ ਆ, ਜਾ ਕੇ ਤੁਹਾਨੂੰ ਮਿਲਦੇ ਆ ਮੋਟਰ ਤੇ। ਤੇ ਆਪਣੀ ਜਰਨੀ ਬੈਠੀ ਆ। ਚੱਲ ਫਿਰ ਵੀ ਚੱਲੀਏ ਮੋਟਰ ਤੇ ਖੁਰਪਾ ਫੜਾਉਣ। ਪੂਰੀ ਖੇਡਦੀ ਆ ਵੀ ਮੋਟਰ ਜੀ, ਟਿਕਦੀ ਨਹੀਂ ਹੈਗੀ। ਲਓ ਲੈ ਲਓ ਲਓ ਦੇਖੋ। ਤੇ ਬਾਕੀ ਇੱਕ ਇਹਦੀ ਹੋਰ ਖਾਸੀਅਤ ਆ, ਘਰ ਤੋਂ ਨੀ ਰੋਟੀ ਖਾਂਦੀ, ਬਾਹਰ ਚੱਕ ਕੇ ਲਿਆ ਕੇ ਰੋਟੀ, ਬਾਹਰ ਤੋਂ ਲੋਕਾਂ ਦੇ ਘਰਾਂ ਤੋਂ ਰੋਟੀ ਚੱਕ ਕੇ ਲਿਆ ਕੇ ਇੱਥੇ ਖਾਂਦੀ ਆ। ਘਰਾਂ ਪਤਾ ਨਹੀਂ ਕਾਹਤੋਂ ਨਹੀਂ ਖਾਂਦੀ ਭਾਈ, ਕਿ ਇਹਨੂੰ ਉਹ ਆ। ਆਹ ਖਾਸੀਅਤ ਆ ਇਹਦੀ ਭਾਈ, ਐਂ ਪਈ ਰਹਿੰਦੀ ਆ, ਇੱਥੇ ਨਹੀਂ ਖਾਂਦੀ, ਬਾਹਰ ਤੋਂ ਲੋਕਾਂ ਦੇ ਚੱਕ ਕੇ ਲਿਆ ਕੇ ਖਾਂਦੀ ਆ। ਤੇ ਚਲੋ ਬਾਕੀ ਮੋਟਰ ਤੇ ਜਾ ਕੇ ਮਿਲਦੇ ਆ। ਲਓ ਜੀ, ਹੋ ਗਿਆ ਪੈਕਅਪ,
ਹੋਰ ਮਿੱਤਰਾ,
ਰੋਟੀ ਖਾ ਲਈ ਤੀ ਆਪਾਂ। ਤੇ ਬਾਕੀ ਹੁਣ ਆ ਜਾਊਗਾ ਗੱਠਿਆਂ ਨੂੰ ਪਾਣੀ ਲਾਉਣ, ਆਪਾਂ ਜਾਵਾਂਗੇ।
ਹਲਦੀ ਪੱਟਣਾ।
ਮੈਂ ਹਲਦੀ ਪੱਟਣ ਜਾਊਂਗਾ, ਪਾਣੀ ਲਾਉਣ ਜਾਊਗਾ। ਰਾਤ ਆਪਾਂ ਕੱਲ੍ਹ ਆਪਾਂ ਗੱਲ ਕਰੀ ਤੀ, ਰਾਤ ਨੂੰ ਪੱਟ ਲਈ ਜਾਂਦੇ ਆ। ਅੱਜ ਆਰਡਰ ਆ ਗਿਆ, ਕਹਿੰਦਾ ਹਲਦੀ ਪੱਟਣੀ। ਕੱਲ੍ਹ ਆਪਣੀ ਵੀਡੀਓ ਦੇਖ ਲਈ, ਕਿਤੇ ਆਪਣਾ ਪੱਟ ਲਈ, ਤਾਂ ਹੀ ਅੱਜ ਪੱਟ ਰਹੇ ਆ।
ਹਾਂ, ਲੱਗਦਾ ਨਾ।
ਡਰ ਗਏ ਹਨਾ ਕਿਉਂ ਹੀ ਨਾ ਪੱਟ ਲੈਣ ਕਿਤੇ ਰਾਤ ਨੂੰ। ਤੇ ਬਾਕੀ ਚਲੋ ਹਲਦੀ ਪੱਟਦੇ ਆ ਜਾ ਕੇ, ਬਾਕੀ ਨਾਲੇ ਤੁਹਾਨੂੰ ਦਿਖਾਉਂਦੇ ਆ। ਤੇ ਉਹਦੀ ਜਗ੍ਹਾ ਤੇ ਗੱਠੇ ਲਾਣੇ ਆ ਹਨਾ,
ਕਹਿੰਦੇ ਤਾਂ ਇਹ ਲੱਗਦੇ ਨੇ ਮੈਨੂੰ
ਇਹਨੇ ਪਾਣੀ ਲਾਉਣਾ। ਅੱਜ ਅੱਡ ਅੱਡ ਹੋ ਜਾਂਗੇ।
ਬਹੁਤ ਦਿਨਾਂ ਬਾਅਦ ਹੋਇਆ।
ਆਹ ਗੱਠਿਆਂ ਨੂੰ ਪਾਣੀ ਲਾਉਣ ਜਾਊਗਾ, ਆਪਾਂ ਉੱਧਰ ਚੱਲਾਂਗੇ। ਤੇ ਬਾਕੀ ਪਾਵਰ ਬੈਂਕ ਚਾਰਜ ਲਾ ਦਈਏ। ਤੇ ਬਾਕੀ ਆ ਵੀ ਪੈਕਅਪ ਕਰ ਰਿਹਾ, ਤੇ ਫਿਰ ਆਪਾਂ ਨੂੰ ਛੱਡ ਆਊਗਾ, ਆਪਾਂ ਉੱਧਰ ਹਲਦੀ ਵਟਾ ਦਾਂਗੇ। ਆ ਪਾਣੀ ਲਾ ਕੇ ਫਿਰ ਆਪਣੇ ਕੋਲ ਆ ਜਾਊਗਾ ਸ਼ਾਇਦ, ਬਾਕੀ ਪਤਾ ਨਹੀਂ ਇਹਦਾ ਨਾਂ ਹੋਵੇ।
ਬਾਕੀ ਕੀ ਪਤਾ ਕੱਖ ਵੱਢਣਾ ਪੈਣਾ।
ਅੱਛਾ ਕੋਈ ਨਾ, ਫਿਰ ਉਹਦਾ ਇਕੱਠਾ ਵੱਢ ਲਾਂਗੇ। ਚਲੋ ਚੱਲਦੇ ਹਾਂ ਉੱਧਰ ਨੂੰ, ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ।
ਲਓ ਜੀ ਮਿੱਤਰੋ, ਜੋਤ ਉੱਧਰ ਪਟਾ ਰਿਹਾ ਹਲਦੀ ਤੇ ਇੱਧਰ ਆਪਾਂ ਭਰ ਰਹੇ ਹਾਂ ਗੱਠੇ, ਤੇ ਗੱਠੇ ਭਰ ਕੇ ਦੇਖਦੇ ਹਾਂ ਆਪਾਂ ਉਹਦੇ ਕੋਲ ਚੱਲਾਂਗੇ। ਤੇ ਆਪਾਂ ਨੇ ਮੋਟਰ ਦੇ ਕੋਲ ਵੀ ਤਿੰਨ ਨੌਲੀਆਂ ਲਾਤੀਆਂ ਗੱਠਿਆਂ ਦੀਆਂ, ਤੇ ਤੁਹਾਨੂੰ ਜਾ ਕੇ ਉਹ ਵੀ ਚੈੱਕ ਕਰਾਵਾਂਗੇ। ਕਹਿੰਦੇ ਵੱਟਾਂ ਵਾਲਾ ਗੱਠਾ ਕਾਮਯਾਬ ਹੁੰਦਾ, ਥੋੜ੍ਹਾ ਜਿਹਾ ਲਾ ਕੇ ਦੇਖਿਆ ਜਗ੍ਹਾ, ਤੇ ਦਿੰਦੇ ਹਾਂ ਜਾ ਕੇ ਜਾਣਕਾਰੀ। ਤੇ ਬਾਕੀ ਵੀਡੀਓ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚਲੋ ਜੀ, ਮਿਲਦੇ ਹਾਂ ਜੀ ਜਾ ਕੇ ਤੁਹਾਨੂੰ ਉੱਧਰ ਵੀ।
ਲੋ ਜੀ, ਮੋਟਰ ਤੇ ਪਹੁੰਚ ਗਏ ਤੇ ਨਾਲ ਸਵੀਟੀ ਨੂੰ ਲਿਆਏ।
ਤੇ ਬਾਕੀ ਆਪਣੇ ਇਕੱਠੇ ਉਦੋਂ ਜਿਹੜੇ ਲਾਏ ਸੀਗੇ ਤੇ ਆ ਵੀ ਜੜ ਫੜ ਕੇ ਪਾਣੀ ਦੇ ਦਿੱਤਾ ਇਹਨਾਂ ਨੂੰ। ਤੇ ਬਾਕੀ ਬਸ ਹੁਣ ਆਪਾਂ ਆਲੂ ਪੱਟਾਂਗੇ, ਆਲੂ ਪੱਟ ਕੇ ਫਿਰ ਆਪਾਂ ਗੱਠੇ ਲਾਵਾਂਗੇ ਉੱਥੇ। ਤੇ ਬਾਕੀ ਚਲੋ ਜਿਹੜੀ ਆ ਰਹੀ ਆ ਉਹ 'ਚ ਆਪਣਾ ਸਮਾਨ ਆ, ਤੇ ਬਾਕੀ ਆ ਜਾਣ ਦੋ, ਫਿਰ ਆਪਾਂ ਪੱਟਦੇ ਆ। ਤੇ ਬਾਕੀ ਇਹਨੂੰ ਵੀ ਲੈ ਨਾਲ ਅੱਜ ਚੱਲ ਸਵੀਟੀ।
ਮਟਰ ਭਰੇ ਕਹਿੰਦੇ ਮਟਰ ਭਰ ਕੇ ਚਲਾਣਾ।
ਤੇ ਬਾਕੀ ਆਪਣੇ ਹਰੇ ਮਟਰ ਆ ਗਏ, ਮੇਥੇ, ਪਾਲਕ, ਧਨੀਆ। ਚਲੋ ਜੀ ਆ ਜਾਣ ਦੋ, ਫਿਰ ਦਿਖਾਉਂਦੇ ਆ ਤੁਹਾਨੂੰ, ਫਿਰ ਪੱਟਦੇ ਆ। ਤੇ ਬਾਕੀ ਆਪਣੇ ਇੱਧਰ ਵੀ ਗੱਠੇ ਲਾ ਰੱਖੇ ਆ। ਤੇ ਬਾਕੀ ਉਹ ਆਲੂ ਪੱਟਦੇ ਆ, ਆਲੂ ਪੱਟ ਕੇ ਫਿਰ ਆਪਾਂ ਲਾਉਂਦੇ ਆ ਉੱਥੇ। ਚਲੋ ਜੀ ਹਰੇ ਮਟਰ ਤੋੜ ਦੂਗੀ, ਖਿੱਚਦੀ ਬਹੁਤ ਆ, ਇੱਕ ਤਾਂ ਟੁੱਟ ਜਾਣੀ। ਤੇ ਬਾਕੀ ਆਲੂ ਪੱਟ ਕੇ ਆਪਾਂ ਫਿਰ ਉੱਥੇ ਲਾਉਂਦੇ ਆ ਗੱਠੇ, ਤੇ ਬਾਕੀ ਤੁਹਾਨੂੰ ਵੀ ਦਿਖਾਉਂਦੇ ਆ, ਆ ਜਾਣ।
ਲਓ ਵੀ ਮਿੱਤਰੋ, ਕੱਖਾਂ ਦਾ ਨਿਬੜ ਗਿਆ ਤੇ ਉੱਧਰ ਗੁੱਡ ਗੜੀਆ ਚੱਲਦਾ। ਤੇ ਹੁਣ ਜਾ ਕੇ ਘਰੋਂ ਰੋਟੀ ਚੱਕ ਕੇ ਲੈ ਕੇ ਆਉਂਦੇ ਆ। ਗਰਮੀ 'ਚ ਕੱਖ ਵੱਢਣੇ ਵੀ ਔਖੇ ਨੇ ਧੁੱਪ 'ਚ। ਸਿਖਰ ਦੁਪਹਿਰਾ ਹੋਇਆ ਤੇ ਝੁੰਗਣੇ ਪਤਾ ਨਹੀਂ ਕਾਹਤੋਂ ਉਹਦੀਆਂ ਸੁੱਜ ਗਈਆਂ ਪਤਾ ਨਹੀਂ। ਬਾਕੀ ਭਾਈ ਇੱਧਰ ਗੁੱਡ ਗੜੀਆ ਚੱਲਦਾ ਹਰੇ ਮਟਰਾਂ ਦਾ। ਤੇ ਇਹ ਤੋਂ ਬਾਅਦ ਇਹਨਾਂ ਨੇ ਇੱਕੋ ਲੱਗ ਉੱਠ ਖੜਨਾ, ਰੱਬ ਸੁੱਖ ਰੱਖੇ। ਫੁੱਲ ਤਾਂ ਆਇਆ ਵਾ ਤੇ ਗੋਭੀ ਵੀ ਹੈਗੀ ਆ ਤੇ ਆ ਥੋੜ੍ਹੇ ਜਿਹੇ ਆਲੂ ਨੇ ਘਰ ਜੋਗੇ। ਬਾਕੀ ਜੇ ਬਲੌਗ ਵਧੀਆ ਲੱਗਦੇ ਨੇ ਤਾਂ ਸਪੋਰਟ ਜ਼ਰੂਰ ਕਰਿਆ ਕਰੋ। ਤੇ ਹੁਣ ਮਿੱਤਰੋ ਤੁਹਾਨੂੰ ਉਹ ਗੰਡੇ ਵਾਲੀ ਉਹਨੂੰ ਨਿਗਾਹ ਮਰਾ ਦਈਏ ਤੁਹਾਨੂੰ ਮਾੜੀ ਜੀ। ਤੇ ਆਹ ਕੱਢਿਆ ਪਿਆ ਗੁੱਲੀ ਡੰਡਾ ਬਾਹਰ ਸਾਰਾ ਸਾਫ਼ ਕਰਕੇ ਖੇਤ 'ਚੋਂ, ਤੇ ਉਹ ਲੱਗੇ ਹੋਏ ਨੇ ਬੰਦੇ। ਤੇ ਇੱਧਰ ਸ਼ਲਗਮ ਆ ਗਏ ਤੇ ਨਾਲ ਦੀ ਨਾਲ ਗੱਠਿਆਂ 'ਤੇ ਸਪਰੇਅ ਕਰਕੇ ਪਾਣੀ ਸਾਨੂੰ ਨਿਬੇੜਤਾ। ਤੇ ਇੱਧਰ ਆਪਾਂ ਪੀਪੀਆਂ ਨਾਲੇ ਪਾਣੀ ਦੇਤਾ। ਜਗ੍ਹਾ ਬਹੁਤ ਕਰੜੀ ਤੀ, ਇੰਨੀ ਕਿ ਮਸਾਂ ਪੱਟੀ ਆ। ਤੇ ਔੜੀਆਂ ਵਾਲਾ ਤਜਰਬਾ ਦੇਖਦੇ ਆ ਕਰਕੇ ਵੀ ਕਿਵੇਂ ਦਾ ਹੁੰਦਾ। ਤੇ ਆਹ ਦੇਖੋ ਜੀ ਤੁਹਾਡੇ ਸਾਹਮਣੇ ਆ, ਇੱਕਣ ਲਾਏ ਨੇ ਆਪਾਂ ਨੇ ਔਖੀਆਂ ਵੱਟਾਂ ਜਿਹੀਆਂ ਪਾ ਕੇ। ਲਓ ਜੀ ਆਹ ਗੱਠੇ ਲਾਤੇ ਤੇ ਨੌਲੀਆਂ ਤਿਆਰ ਕਰੀਆਂ ਨੇ। ਬਾਕੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।
ਤੇ ਬਾਕੀ ਆਪਾਂ ਲੱਗੀ ਉੱਤੇ ਵੱਢਣ, ਤੇ ਬਾਕੀ ਜਿਹੜਾ ਕਬਾੜ ਜੋ ਵੱਢ ਦੇਣੇ ਆ, ਇਹਨੂੰ ਬਾਹਰ ਕੱਢ ਦਾਂਗੇ, ਫਿਰ ਆਲੂ ਪੱਟ ਕੇ ਫਿਰ ਇੱਥੇ ਲਾ ਦਾਂਗੇ ਆਪਾਂ ਗੱਠੇ। ਤੇ ਬਾਕੀ ਵੱਲ ਲੱਗੇ ਹੋਏ ਆ ਇੱਧਰ ਕੰਮ, ਹਜੇ ਤੱਕ ਆਪਣਾ ਰੇਹੜੀ ਵਾਲਾ ਭਾਈ ਨਹੀਂ ਆਇਆ, ਕਿਉਂਕਿ ਉਹ 'ਚ ਕਹੀਆਂ ਕੁਈਆਂ ਹੈ ਨਾ, ਫਿਰ ਉਹ 'ਚ ਸਮਾਨ ਆ ਆਪਣਾ ਪੱਟਣ ਵਾਸਤੇ ਥੱਲੇ ਥੁੱਲੇ। ਤੇ ਬਾਕੀ ਜਿਵੇਂ ਆ ਕਬਾੜ ਆ ਪੱਟ ਦਿੰਦੇ ਆ, ਕਿਉਂਕਿ ਫਿਰ ਇੱਥੇ ਗੱਠੇ ਲਾਣੇ ਨਹੀਂ ਤਾਂ ਤੰਗ ਕਰੂਗਾ ਕਬਾੜ ਜਿਹਾ। ਤੇ ਬਾਕੀ ਚਲੋ ਪੱਟ ਇਹਨੂੰ ਵੱਢ ਕੇ ਆਪਾਂ ਤੁਹਾਨੂੰ ਫੇਰ ਮਿਲਦੇ ਹਾਂ।
ਲਓ ਜੀ ਮਿੱਤਰੋ, ਕੱਖ ਵੀ ਲੋਡ ਹੋ ਰਹੇ ਨੇ ਤੇ ਆ ਵੰਡ ਪਈ ਆ। ਤੇ ਇੱਧਰ ਚੈੱਕ ਆਊਟ ਕਰ ਸਕਦੇ ਹੋ ਤੁਸੀਂ, ਸਫਾਈ ਵਧੀਆ ਆ ਰਹੀ ਆ।
ਤੇ ਨਿਕਲਿਆ ਹਰੇ ਮਟਰ ਬਾਹਰ। ਲਓ ਜੀ, 1 2 3, 1 2 3, ਕੱਲ੍ਹ ਤੱਕ ਹਰੇ ਮਟਰ ਪੁੱਟੇ ਜਾਣਗੇ। ਬਾਕੀ ਦੇਖਦੇ ਹਾਂ ਜੀ, ਤੇ ਇੰਨਾ ਕੁ ਨਿਬੜਿਆ। ਬਾਕੀ ਚਾਹ ਪੀ ਕੇ ਜਾ ਕੇ ਉੱਧਰ ਜੋਤ ਨਾਲ ਥੋੜ੍ਹੀ ਝੱਟ ਮਰਾ ਦਾਂਗੇ। ਰੱਬ ਸੁੱਖ ਰੱਖੇ, ਕੱਲ੍ਹ ਨੂੰ ਆਪਾਂ ਵੀ ਕਰਾ ਦਾਂਗੇ ਇੱਧਰ ਕੰਮ। ਬਾਕੀ ਵੀਡੀਓ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਿਓ।
ਲੋ ਜੀ, ਚੈੱਕ ਕਰੋ, ਬਾਕੀ ਸਾਫ਼ ਕਰਤੀਆਂ ਔਲੀਆਂ ਪੂਰੀਆਂ। ਬਾਕੀ ਇੱਕ ਰਹਿ ਗਈ, ਇਹ ਵੀ ਨਵੇੜ ਦਿੰਦੇ ਆਪਾਂ। ਬਾਕੀ ਇੱਧਰ ਚੱਲ ਰਿਹਾ ਆਲੂ ਪੱਟਣ ਦਾ ਪ੍ਰੋਸੈਸ ਪੂਰਾ। ਬਾਕੀ ਆ ਵੀ ਕਰਕੇ ਮਿਲਦੇ ਆ ਤੁਹਾਨੂੰ ਫਿਰ। ਬਾਕੀ ਪੱਟ ਦਾਂਗੇ ਹੁਣ। ਬਾਕੀ ਦੇਖੋ ਨਾ, ਹੁਣ ਸਾਫ਼ ਕਰ ਰੱਖਿਆ। ਤੇ ਚਲੋ ਬਾਕੀ ਆ ਵੀ ਨਵੇੜ ਕੇ ਫਿਰ ਮਿਲਦੇ ਆ ਤੁਹਾਨੂੰ। ਲੋ ਜੀ, ਬਾਕੀ ਬੈਠੇ ਸੀ ਆਪਾਂ ਹੁਣ ਮਾੜਾ ਜਿਹਾ ਆਰਾਮ ਲੈ ਰਹੇ ਤੇ ਇੱਧਰ ਚੱਲ ਰਿਹਾ ਪਟਾਈ ਆਲੂਆਂ ਦੀ। ਤੇ ਆਪਾਂ ਮਸ਼ੀਨ ਤਾਂ ਨਹੀਂ ਲਿਆਵਾਂਗੇ, ਜ਼ਿਆਦਾ ਖੇਚਲ ਹੋ ਜੂਗੀ, ਔਲੀਆਂ ਜ਼ਿਆਦਾ ਆ ਨਾ, ਤਾਂ ਕਰਕੇ ਆਪਾਂ ਮਸ਼ੀਨ ਨਹੀਂ ਲਿਆਂਦੇ। ਮਸ਼ੀਨ ਲਿਆਂਦੇ ਆਲੂ ਪੱਟਣ ਲਈ ਟਰੈਕਟਰ ਪਿੱਛੇ ਪਾ ਕੇ, ਮੈਂ ਕਾਹਤੋਂ ਇੰਨਾ ਖੇਚਲ ਕਰਨੀ। ਤੇ ਬਾਕੀ ਆਪਣੇ ਛੋਟੇ ਤੇ ਬਾਕੀ ਬਹੁਤ ਘਸਮਾਨ ਪਾ ਰਹੀ ਆ ਇੱਥੇ। ਬਾਕੀ ਬਰਸੀਨ ਚ ਘਸਮਾਨ ਪਾ ਕੇ ਗਈ ਹੋਇਆ ਦੇਖੋ। ਬਾਕੀ ਬਸ ਹੁਣ ਪੱਟ ਕੇ ਆਪਾਂ ਲਾਉਂਦੇ ਹਾਂ ਗੱਠੇ, ਤੇ ਬਾਕੀ ਤੁਹਾਨੂੰ ਵੀ ਦਿਖਾਉਂਦੇ ਆ, ਹੁਣ ਤੁਹਾਨੂੰ ਤਾਂ ਦਿਖਾਉਣਾ ਵਾ। ਤੇ ਬਾਕੀ ਚਲੋ ਚੱਲ ਰਿਹਾ ਕੰਮ, ਚੱਲੀ ਜਾਣ ਦੋ, ਆਪਾਂ ਬੈਠੇ ਨਜ਼ਾਰੇ ਲੈ ਰਹੇ ਹਾਂ। ਤੇ ਬਾਕੀ ਆਪਾਂ ਔਲੀਆਂ ਸਾਫ਼ ਕਰੀਆਂ ਤੀਆਂ। ਬਾਕੀ ਵੀ ਆਏ ਆਪਣਾ ਲਾਲ। ਤੇ ਚਲੋ ਬਾਕੀ ਪੱਟ ਲਾਣ ਦੋ, ਫੇਰ ਮਿਲਦੇ ਹਾਂ। ਤੇ ਲੋ ਜੀ, ਬਾਕੀ ਰੈਲੀ ਨਿਕਲ ਰਿਹਾ, ਪਤਾ ਨਹੀਂ ਕਾਸ ਗੱਲ ਦੀ ਕੱਢ ਰਹੇ ਆ। ਤੇ ਬਾਕੀ ਦੇਖੋ ਆਪਣੇ ਪਿੰਡ ਦੇ ਉਹ ਸਾਰੇ ਝਾੜੂ ਵਾਲੇ ਪਿੱਛੇ ਲੱਗੇ ਹੋਏ ਆ। ਪਤਾ ਨਹੀਂ ਅੱਜ ਕੀ ਇਹਨਾਂ ਨੂੰ ਚਾਅ ਚੜਿਆ ਹੋਇਆ ਰੈਲੀ ਕੱਢਣ ਦਾ। ਬਾਕੀ ਪਤਾ ਨਹੀਂ ਭਾਈ ਕੀ ਕਰਨ ਲੱਗੇ ਹੋ ਕੀ ਨਹੀਂ। ਤੇ ਚਲੋ ਬਾਕੀ ਆਪਾਂ ਆਪਣੇ ਕੰਮ ਕਨੀ ਫੋਕਸ ਰੱਖੀਏ, ਆਲੂ ਪੁੱਟੀਏ। ਤੇ ਬਾਕੀ ਨਿਬੇੜਤਾ ਆਲੂਆਂ ਦਾ। ਤੇ ਬਾਕੀ ਆਲੂ ਤੁਹਾਨੂੰ ਦਿਖਾ ਦਿੰਦੇ ਕਿੰਨੇ ਹੋਏ ਆ ਸਾਰੀਆਂ ਔਲੀਆਂ ਚੋਂ। ਤੇ ਜਿਹੜਾ ਆਪਣਾ ਚਿੱਟਾ ਆਲੂ ਆ, ਉਹ ਤਾਂ ਥੈਲਾ ਮਤਲਬ ਭਰ ਗਿਆ। ਤੇ ਨਾ ਜਿਹੜਾ ਲਾਲ ਆਲੂ ਤਾਂ ਉਹਦਾ ਥੈਲਾ ਭਰ ਗਿਆ। ਤੇ ਬਾਕੀ ਜਿਹੜਾ ਇਹ ਚਿੱਟਾ ਆ, ਇਹ ਮਸੋ ਥੋੜਾ ਜਿਹਾ ਹੋਇਆ, ਅੱਧਾ ਕੁ, ਅੱਧੇ ਤੋਂ ਘੱਟ ਵਾ। ਤੇ ਬਾਕੀ ਹੁਣ ਲਾਉਂਗੇ ਗੱਠੇ, ਤੇ ਬਾਕੀ ਤਿਆਰੀ ਕਰਨ ਲੱਗੇ ਗੱਠਿਆਂ ਦੀ। ਤੇ ਬਾਕੀ ਉੱਧਰ ਵੀ ਲਾਤੇ, ਬਾਕੀ ਆ ਸਾਰੇ ਕਰ ਦਨੇ ਗੱਠਿਆਂ ਦੀ ਗੱਠੇ। ਤੇ ਬਾਕੀ ਘਰ ਤੋਂ ਚੱਕ ਕੇ ਲਿਆਉਣੇ ਪੈਣੇ ਆ, ਘੱਟ ਆਏ ਗੱਠੇ ਹਲੇ। ਤੇ ਬਾਕੀ ਕਰ ਲੈਣ ਦੋ ਸੈਟਿੰਗ। ਤੇ ਬਾਕੀ ਆਲੂ ਚਲੋ ਬਾਕੀ ਲੱਗਦੇ ਆ ਮਾੜੇ ਲਾਲ ਹਰੇ ਮਟਰ ਖਾ ਲਈਏ, ਘੈਂਟ ਬਹੁਤ ਲੱਗਦੇ ਆ ਕੱਚੇ ਕੱਚੇ, ਖਾਣ 'ਚ ਸਵਾਦ ਬਹੁਤ ਆਉਂਦਾ। ਤੁਸੀਂ ਖਾਏ ਕਮੈਂਟ ਕਰਕੇ ਦੱਸਿਓ। ਤੇ ਬਾਕੀ ਵੀ ਖਾਂਦੇ ਆ ਤੇ ਬਾਕੀ ਮਿਲਦੇ ਆ ਤੁਹਾਨੂੰ, ਕਰ ਲੈਣ ਦੋ ਸੈਟਿੰਗ। ਤੇ ਲੋ ਜੀ ਮੈਦਾਨ 'ਚ ਵੀਰਾ ਵੀ ਪਹੁੰਚ ਚੁੱਕੇ ਆਏ ਤੇ ਬਾਕੀ ਤਿਆਰੀ ਹੋ ਗਈ ਤੇ ਬਾਕੀ ਬਸ ਹੁਣ ਲਾਉਣ ਦੀ ਦੇਰੀ ਆ, ਰੋਟੀ ਖਾ ਕੇ ਫਿਰ ਲਾਦੇ ਆ। ਤੇ ਹਾਂਜੀ ਭਰੇ ਗੱਠੇ।
ਹਾਂਜੀ।
ਤੇ ਬਾਕੀ ਮੈਦਾਨ 'ਚ ਪਹੁੰਚ ਗਏ ਹੁਣ, ਗੱਠੇ ਲਾਉਣ ਦੀ ਸਲਾਹ ਹੈਗੀ ਆ?
ਸਲਾਹ ਜੀ ਬਣਦੀ ਆ।
ਬਾਕੀ ਚਲੋ ਲਾਉਣ ਲੱਗਦੇ ਆ, ਰੋਟੀ ਆ ਜਾਓ, ਰੋਟੀ ਖਾ ਕੇ ਲੱਗਦੇ ਆ। ਰੋਟੀ ਖਾਊਂਗਾ?
ਖਾਇਆ।
ਰੋਟੀ ਖਾਇਆ ਚੋਬਰ ਕੱਲਾ ਕੱਲਾ ਦੇਖ ਲਾ। ਮੈਂ ਮੰਗਾ ਲੈਣੀ ਸੀ ਇੱਥੇ ਨਹੀਂ ਤਾਂ ਇਹਦੀ। ਤੇ ਬਾਕੀ ਪਾ ਲੱਗਦੇ ਆ ਹੁਣ ਨਿਬੜ।
ਕਿਹੜੀ ਖਾਣੀ ਰੋਟੀ ਦੀ?
ਤੇ ਲੋ ਜੀ ਨਵੇੜ ਤਾ ਤੇ ਵੀਰਾ ਵੀ ਆ ਗਿਆ ਤਾ। ਤੇ ਬਾਕੀ ਆਹ ਤਿੰਨ ਲਾਈਨਾਂ ਹੋ ਗਈਆਂ, ਆਹ ਚਾਰ, ਤੇ ਬਾਕੀ ਅੱਗੇ ਤਾਂ ਲਾਇਆ ਦਿੱਤਾ ਤਾਂ ਪਹਿਲਾਂ ਤੋਂ ਆਪਾਂ। ਤੇ ਬਾਕੀ ਬਸ ਹੁਣ ਆਪਾਂ ਚੱਲਦੇ ਹਾਂ ਘਰ ਨੂੰ, ਹਨਾ? ਚੱਲੀਏ ਘਰ ਨੂੰ, ਚਲੋ। ਤੇ ਬਾਕੀ ਬਸ ਨਵੇੜਦਾ ਹੁਣ ਤੋਂ ਵੀਰੇ ਨੂੰ, ਫਿਰ ਚੱਲਦੇ ਹਾਂ ਆਪਾਂ। ਤੇ ਬਾਕੀ ਬਸ ਹੁਣ ਆਪਣੇ ਹਰੇ ਮਟਰਾਂ ਲੱਗਣ ਲੱਗ ਗਏ। ਤੇ ਬਾਕੀ ਉੱਧਰ ਚੈੱਕ ਕਰੋ, ਖੇਡਣ ਲੱਗਿਆ ਉਸ ਵੀਰੇ ਨਾਲ। ਓਏ ਆ ਗਿਆ ਤਾਂ ਬਹਿ ਜਾ ਬਹਿ ਜਾ। ਬਾਕੀ ਇਹਨੇ ਵੀ ਵਿੱਚ ਨੂੰ ਗੇੜਾ ਦੇ ਦਿੱਤਾ ਤਾਂ ਮਾੜਾ ਜਿਹਾ, ਇਹਨੇ ਵੀ ਕਾਰਵਾਈ ਜੀ ਪਾਤੀ ਤੀ ਮਾੜੀ ਮੋਟੀ ਆਪਣੀ, ਕਹਿੰਦੀ ਮੈਂ ਵੀ ਲਾਣੀ ਆ ਗੱਠੇ। ਤੇ ਫਿਰ ਇਹਨੂੰ ਘੂਰ ਕੇ ਬਾਹਰ ਬਿਠਾਇਆ। ਤੇ ਬਾਕੀ ਬਸ ਹੁਣ ਆਪਾਂ ਘਰ ਨੂੰ ਚੱਲਦੇ ਹਾਂ ਨਵੇੜ ਕੇ। ਚਲੋ ਚੱਲੀਏ ਬਸ ਹੁਣ, ਵੀਰਾ ਨਵੇੜ ਦਵੇ।
ਲਓ ਜੀ ਮਿੱਤਰੋ, ਕਿਹਾ ਤੀ ਜੋਤ ਕੋਲ ਵਗ ਜਾਂਗੇ ਤੇ ਆ ਕੇ ਇਹਦੇ ਨਾਲ ਮਿੱਤਰੋ ਆਪਾਂ ਨੇ ਗੱਠੇ ਲਵਾਤੇ ਤੇ ਹੁਣ ਘਰੇ ਜਾ ਕੇ ਕਰਨਾ ਡੰਗਰਾਂ ਦਾ ਤੇ ਚੱਲਦੇ ਆਂ।
ਮਾਂ ਕਹਿੰਦੇ ਡਿਨਰ
ਤੇ ਵੀਡੀਓ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।
ਲੱਗ ਗਿਆ ਕੱਖ ਪਾਣ ਮੁੰਡਿਆ
ਨਾ ਰਾਜੇ ਦੇ
ਰਾਹ ਚ। ਇਹਨੂੰ ਵਿਚਾਰੇ ਨੂੰ ਸੁਲਤਾਨ ਨੂੰ ਤਾਂ ਪਾ ਦੇ, ਸੁਲਤਾਨ ਨੂੰ ਨਹੀਂ ਪਾਣੇ
ਹੈਂ ਪਾਏ ਵੇ ਨੇ
ਵਿਚਾਰਾ, ਉਹ ਛੱਡ ਕੇ ਉਹ ਖਾ ਰਿਹਾ ਹਰਾ।
ਖਾਈ ਜਾਣਾ।
ਤੇ ਬਸ ਨਵੇੜਤਾ ਕਿ ਰਾਹ ਚ ਆ?
ਹਾਂ ਬਸ ਨਹੀਂ ਪੜਿਆ ਹੋ ਜਾਣਾ।
ਅੱਛਾ ਪਾਇਆ ਤਾਂ ਇੱਕ ਟੋਕਰਾ ਹੈਗੀਆਂ ਚਾਰ ਆ।
ਹਲੇ ਉਧਰ ਪਾਉਂਗਾ
ਅੱਛਾ ਫਿਰ ਨਿਬੜ ਕਿਵੇਂ ਗਿਆ ਤੂੰ? ਕਹਿੰਦਾ ਨਿਬੜ ਗਿਆ।
ਤੇ ਕਿਹੜਾ ਸਾਹ ਲੱਗਣਾ
ਦੱਸਾਂ ਤੇ ਤੂੰ ਇੱਕ ਮੈਸ ਨਹੀਂ ਪਰਾਂ ਹੁੰਦੀ, ਕੱਟੀ ਨਹੀਂ ਪਰਾਂ ਹੁੰਦੀ, ਕੀ ਕਰ ਲਵਾਂ ਤੂੰ? ਹੈ ਵੀਰੇ ਕੱਟੀ ਨਹੀਂ ਪਰਾਂ ਹੁੰਦੀ ਤੇ ਤੂੰ ਹੈਂ?
ਹੈ? ਹੋਰ ਤੂੰ ਕਰਦੇ
ਨਾ ਯਾਰ।
ਤੇਰੇ ਵਰਗੀਆਂ ਢੀਠ ਨੇ,
ਆਹੋ ਹੋਰ ਨਾ ਕੁਝ, ਮੇਰਾ ਉਹੀ ਨਾਮ ਬਦਨਾਮ ਵਿਚਾਰੇ ਦਾ।
ਤੇਰੇ ਵਰਗੇ ਢੀਠਣੀ ਨੇ।
ਤੇਰੇ ਵਰਗੀਆਂ ਢੀਠਣੀਆਂ, ਮੇਰੇ ਵਰਗੀਆਂ ਨਹੀਂ। ਤੇ ਬਾਕੀ ਅੱਜ ਦੇ ਬਲੌਗ 'ਚ ਇੰਨਾ ਹੀ ਕਿ ਹੋਰ ਦਿਖਾਣਾ ਕੁਝ?
ਬਸ
ਇੰਨਾ ਹੀ।
ਹੋਰ
ਤੇ ਵੀਡੀਓ ਨੂੰ ਲਾਈਕ ਤੇ
ਚੈਨਲ ਨੂੰ ਸਬਸਕ੍ਰਾਈਬ
ਧੰਨਵਾਦ
ਸਾਰਿਆਂ ਦਾ ਵੀਡੀਓ ਦੇਖਣ ਵਾਸਤੇ
ਸਾਰਿਆਂ ਦਾ ਵੀਡੀਓ ਦੇਖਣ ਵਾਸਤੇ ਜੀ।
ਧੰਨਵਾਦ ਜੀ।